ਪਹੁੰਚੇ ਹੋਏ ਆ ਠੱਠਾ ਸਾਹਿਬ ਦੇ ਵਿੱਚ, ਜਿਹੜਾ ਕਿ ਹਲਕਾ ਜੀਰਾ ਦੇ ਵਿੱਚ ਪੈਂਦਾ। ਇੱਥੇ ਸੁਖਬੀਰ ਬਾਦਲ ਅੱਜ ਪਹੁੰਚ ਰਹੇ ਨੇ। ਉੱਥੇ ਹੀ ਸਾਡੇ ਵਿਧਾਇਕ ਕਾਂਗਰਸ ਦੇ ਜਿਹੜੇ ਨੇ ਕੁਲਬੀਰ ਸਿੰਘ ਜੀਰਾ ਜੀ, ਉਹ ਇੱਥੇ ਇੱਕ ਡੋਪ ਟੈਸਟ ਦਾ ਸੰਕਲਪ ਲੈ ਕੇ ਬੈਠੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਜੀਰਾ ਸਾਹਿਬ, ਇੱਥੇ ਬਾਦਲ ਸਾਹਿਬ ਪਹੁੰਚ ਰਹੇ ਤੇ ਤੁਸੀਂ ਇੱਥੇ ਡੋਪ ਟੈਸਟ ਕਰਵਾਉਣ ਵਾਸਤੇ ਬੈਠੇ ਹੋ, ਇਹ ਕੀ ਮਸਲਾ?
ਪਿਛਲੇ ਦਿਨੀ ਜਦੋਂ ਮੈਂ ਵਿਵਾਦਾਂ 'ਚ ਚੱਲ ਰਿਹਾ ਸੀ, ਜਦੋਂ ਨਸ਼ੇ ਦੇ ਮੁੱਦੇ ਦੀ ਮੈਂ ਆਵਾਜ਼ ਉਠਾਈ, ਤਾਂ ਪ੍ਰੈਸ ਨੇ ਬਠਿੰਡਾ ਦੇ ਵਿੱਚ ਪੁੱਛਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਜੀਰਾ ਨੇ ਸਹੀ ਮੁੱਦੇ ਉਠਾਏ ਜਾਂ ਨਹੀਂ, ਕਿਉਂਕਿ ਜਿਹੜਾ ਬੰਦਾ ਅਮਲੀ ਹੁੰਦਾ ਉਹ ਕਦੀ ਵੀ ਇਹ ਗੱਲ ਨਹੀਂ ਕਹਿੰਦਾ ਕਿ ਨਸ਼ਾ ਖਤਮ ਹੋਵੇ। ਔਰ ਸੁਖਬੀਰ ਸਿੰਘ ਬਾਦਲ ਨੇ ਉਲਟਾ ਮੇਰੇ ਤੇ ਇਲਜ਼ਾਮ ਲਾਏ ਕਿ ਕੁਲਬੀਰ ਸਿੰਘ ਜੀਰਾ ਜਿਹੜਾ ਉਹ ਖੁਦ ਨਸ਼ੇੜੀ ਆ। ਤੇ ਉਸ ਤੋਂ ਬਾਅਦ ਜਦੋਂ ਪ੍ਰੈਸ ਨੇ ਮੈਨੂੰ ਉਹਦੇ ਬਾਰੇ ਪੁੱਛਿਆ ਤੇ ਮੈਂ ਕਿਹਾ ਸੁਖਬੀਰ ਸਿੰਘ ਜੀਰਾ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰਾ ਪਰਿਵਾਰ ਗੁਰਸਿੱਖ ਪਰਿਵਾਰ ਹੈ ਔਰ ਮੈਂ ਚਾਹ ਤੱਕ ਵੀ ਨਹੀਂ ਪੀਂਦਾ, ਔਰ ਸੁਖਬੀਰ ਸਿੰਘ ਬਾਦਲ ਤੇ ਇਹਦਾ ਪਰਿਵਾਰ ਜਦੋਂ ਮਰਜ਼ੀ ਮੇਰੇ ਨਾਲ ਡੋਪ ਟੈਸਟ ਕਰਾ ਸਕਦਾ ਔਰ ਮੇਰਾ ਵੀ ਸਾਰਾ ਪਰਿਵਾਰ ਡੋਪ ਟੈਸਟ ਕਰਾਉਣ ਲਈ ਤਿਆਰ ਆ। ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਕੋਲ ਟਾਈਮ ਨਹੀਂ ਸੀ ਕਿਉਂਕਿ ਬਹੁਤ ਬਿਜੀ ਰਹਿੰਦਾ, ਮਿਲਣੀ ਪ੍ਰੋਗਰਾਮ ਰੱਖੇ ਆ। ਅੱਜ ਵੀ ਇੱਥੇ ਜੀਰੇ ਜਿਹੜਾ ਮਿਲਣੀ ਪ੍ਰੋਗਰਾਮ ਰੱਖਿਆ, ਹੁਣ 200-250 ਬੰਦਾ ਆਇਆ ਉਹਦੇ 'ਚ, ਸਾਰਾ ਜ਼ਿਆਦੇ ਵਰਕਰ ਵੀ ਨਹੀਂ ਆਉਂਦੇਗੇ ਕਿਉਂਕਿ ਲੋਕਾਂ ਨੂੰ ਇਹ ਇਹਨਾਂ ਦੀ ਅਸਲੀਅਤ ਤੋਂ ਜਾਣੂ ਹੋ ਗਿਆ ਕਿ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵੀ ਬੇਅਦਬੀ ਕਰਾਈ। ਔਰ ਇਹਦੇ ਕਰਕੇ ਮੈਂ ਕਿਹਾ ਕਿ ਚਲੋ ਇਹ ਆ ਰਿਹਾ, ਮੈਂ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਲਿਖੀ ਔਰ ਚਿੱਠੀ ਦੇ ਵਿੱਚ ਲਿਖਿਆ ਕਿ ਇੱਥੇ ਡੋਪ ਟੈਸਟ ਵਾਲੀ ਟੀਮ ਭੇਜੀ ਜਾਵੇ ਤਾਂ ਕਿ ਸੁਖਬੀਰ ਬਾਦਲ ਤੇ ਅਸੀਂ ਡੋਪ ਟੈਸਟ ਕਰਾ ਸਕੀਏ, ਕਿਉਂਕਿ ਜਿਹੜੇ ਬਾਪ ਦਾ ਪੁੱਤਰ ਜਿਹਨੂੰ ਲੋਕ ਅਮਲੀ ਕਹਿੰਦੇ ਹੋਣ, ਉਹ ਬਾਪ ਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਪ੍ਰਕਾਸ਼ ਸਿੰਘ ਬਾਦਲ ਜੀ ਰਾਤ ਨੂੰ ਸੌਂਦੇ ਨਹੀਂ ਜਦੋਂ ਸੁੱਖਾ ਅਮਲੀ ਲੋਕ ਕਹਿੰਦੇ ਨੇ ਕਿ ਸੁੱਖਾ ਅਮਲੀ ਆ ਗਿਆ ਜਾਂ ਸੁੱਖਾ ਅਮਲੀ ਬੋਲ ਰਿਹਾ। ਇਹ ਫੇਸਬੁੱਕ ਤੇ ਵੀ ਤੁਸੀਂ ਵੇਖ ਸਕਦੇ ਹੋ, ਲੋਕ ਸੁੱਖਾ ਅਮਲੀ ਲਿਖਦੇ ਨੇ।
ਨਹੀਂ, ਤੁਹਾਨੂੰ ਜਿਵੇਂ ਤੁਸੀਂ ਕਿਹਾ ਕਿ ਤੁਹਾਡਾ ਪਰਿਵਾਰ ਗੁਰਸਿੱਖ ਆ, ਤੇ ਜਿਹੜਾ ਅਕਾਲੀ ਦਲ ਦਾ ਜਿਹੜਾ ਉਹ ਰੀਤ ਵਾ ਕਿ ਜਿਹੜਾ ਉਹਨਾਂ ਦਾ ਪ੍ਰਧਾਨ ਆ ਉਹ ਗੁਰਸਿੱਖ ਹੋਣਾ ਚਾਹੀਦਾ, ਤੇ ਤੁਹਾਨੂੰ ਨਹੀਂ ਲੱਗਦਾ ਕਿ ਉਹ ਵੀ ਗੁਰਸਿੱਖ ਨੇ?
ਗੁਰਸਿੱਖ ਵਾਲੀ ਮੈਂ ਤਾਂ ਕਦੇ ਮੋਹਰ ਹੀ ਨਹੀਂ ਵੇਖੀ ਹੁੰਦੇ ਕਿਹੜੀ ਹੈਗੀ ਹੈ, ਦਾੜੀ ਵੀ ਮੁੰਨੀ ਆ, ਪਤਾ ਨਹੀਂ ਬੰਨੀ ਆ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦਾ। ਕਿਉਂਕਿ ਇੱਕ ਤੇ ਹੈਗਾ ਜਿਹੜੇ ਸਿਆਣੇ ਬੰਦੇ, ਗੁਰੂ ਸਾਹਿਬ ਨੇ ਵੀ ਕਿਹਾ ਕਿ ਮੁੰਨੀ ਤੇ ਤੁੰਨੀ ਇੱਕ ਬਰਾਬਰ, ਠੀਕ ਹੈ। ਜੇ ਵਾਕਈ ਅੰਮ੍ਰਿਤਧਾਰੀ ਏ ਤੇ ਹਰਸਿਮਰਤ ਕੌਰ ਦਾ ਮੈਨੂੰ ਸ੍ਰੀ ਸਾਹਿਬ ਵਿਖਾ ਦਿਓ, ਕਦੀ ਉੱਤੋਂ ਨਹੀਂ ਵੇਖਿਆ, ਸੁਖਬੀਰ ਸਿੰਘ ਬਾਦਲ ਦਾ ਵੇਖਿਆ, ਪ੍ਰਕਾਸ਼ ਸਿੰਘ ਬਾਦਲ ਦਾ ਵੇਖਿਆ। ਇਹ ਤਾਂ ਲੋਟੂ ਟੋਲਾ ਹੈ, ਲੋਕਾਂ ਨੂੰ ਜਿਹੜਾ ਗੁੰਮਰਾਹ ਕਰਦੇ ਆ।
ਨਹੀਂ, ਤੁਹਾਨੂੰ ਲੱਗਦਾ ਨਹੀਂ ਕਿ ਇਹ ਸਵਾਲ ਬਣਦਾ ਇੱਕ, ਜਿਵੇਂ ਕਿ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਵਾ ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ?
ਅਕਾਲੀ ਦਲ ਦਾ ਪ੍ਰਧਾਨ ਹੈ ਉਹ ਅੰਮ੍ਰਿਤਧਾਰੀ ਵੀ ਹੋਣਾ ਚਾਹੀਦਾ। ਮੈਂ ਸਵਾਲ ਪੁੱਛਿਆ ਸੁਖਬੀਰ ਸਿੰਘ ਬਾਦਲ ਨੂੰ, ਅੰਮ੍ਰਿਤਧਾਰੀ ਵੀ ਹੋਣਾ ਚਾਹੀਦਾ। ਔਰ ਮੈਂ ਇਹ ਵੀ ਸਵਾਲ ਪੁੱਛਿਆ ਕਿ ਪੰਜ ਤਖਤ ਸਾਹਿਬਾਨ ਨੇ ਸੁਖਬੀਰ ਸਿੰਘ ਬਾਦਲ ਇਹ ਸਪਸ਼ਟ ਕਰੇ ਕਿ ਉਹਨੇ ਤੇ ਉਹਦੇ ਪਰਿਵਾਰ ਨੇ ਅੰਮ੍ਰਿਤ ਕਿਹੜੇ ਤਖਤ ਸਾਹਿਬ ਤੋਂ ਛਕਿਆ, ਔਰ ਜਿਹੜਾ ਸ੍ਰੀ ਸਾਹਿਬ ਉਹ ਉੱਤੋਂ ਨਹੀਂ ਪਾਉਣਾ ਚਾਹੀਦਾ, ਔਰ ਜਿਹੜਾ ਪ੍ਰਧਾਨ ਆ ਸ਼੍ਰੋਮਣੀ ਅਕਾਲੀ ਦਲ ਦਾ, ਉਹਦਾ ਦਾੜਾ ਜਿਹੜਾ ਉਹ ਪ੍ਰਕਾਸ਼ ਹੋਣਾ ਚਾਹੀਦਾ, ਨਾ ਕਿ ਦਾੜੀ ਬੰਨੀ ਹੋਣੀ ਚਾਹੀਦੀ।
ਤੇ ਜੇਕਰ ਨਹੀਂ ਆਉਂਦੇ ਅੱਜ ਇੱਥੇ ਬਾਦਲ ਸਾਹਿਬ, ਫਿਰ ਤੁਹਾਡਾ ਕੀ ਹੋਏਗਾ?
ਉਹ ਅਗਲੀ ਰਣਨੀਤੀ ਬਾਅਦ ਚ ਦੱਸਾਂਗਾ, ਬੰਦ ਥੋੜੀ ਕਰਨੀ।
ਠੀਕ ਹੈ।
ਸੁੱਖਾ ਅਮਲੀ ਮੁਰਦਾਬਾਦ, ਸੁੱਖਾ ਅਮਲੀ ਮੁਰਦਾਬਾਦ, ਸੁਖਬੀਰ ਬਾਦਲ ਮੁਰਦਾਬਾਦ, ਸੁੱਖਾ ਅਮਲੀ ਮੁਰਦਾਬਾਦ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁੱਖਾ ਅਮਲੀ ਮੁਰਦਾਬਾਦ, ਮੁਰਦਾਬਾਦ।
ਅਮਲੀ ਮੁਰਦਾਬਾਦ, ਸੁਖਬੀਰ ਬਾਦਲ ਮੁਰਦਾਬਾਦ, ਦੀ ਬੇਅਦਬੀ ਕਰਨ ਵਾਲੇ ਮੁਰਦਾਬਾਦ, ਸੁੱਖਾ ਅਮਲੀ ਮੁਰਦਾਬਾਦ, ਬਾਦਲ ਮੁਰਦਾਬਾਦ, ਸੁੱਖਾ ਅਮਲੀ ਮੁਰਦਾਬਾਦ, ਸੁੱਖਾ ਅਮਲੀ ਮੁਰਦਾਬਾਦ, ਸੁਖਬੀਰ ਸਿੰਘ ਬਾਦਲ।